ਕੁੜੀ ਨਾਲ ਪਹਿਲਾਂ ਜਬਰ ਜਨਾਹ ਕੀਤਾ ਗਿਆ, ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਹੁਣ ਇਹ ਮਾਮਲਾ ਜੋ ਹੈ ਹਾਈ ਕੋਰਟ 'ਚ ਗਿਆ ਸੀ, ਪਰ ਸੀਬੀਆਈ ਜਾਂਚ ਨਹੀਂ ਹੋਏਗੀ, ਪਹਿਲਾਂ ਪਟਿਆਲਾ ਪੁਲਿਸ ਜਾਂਚ ਕਰੇਗੀ।
Rahul Gandhi ਲਗਾਤਾਰ ਬੀਜੇਪੀ ਤੇ ਨਿਸ਼ਾਨੇ ਬੜੇ ਸਾਧਦੇ ਨੇ, ਪਰ ਉਸ ਦੇ ਵਿਚਕਾਰ ਹੁਣ ਗ੍ਰਿਫਤਾਰੀ ਦੀ ਤਲਵਾਰ ਕਹਿ ਸਕਦੇ ਉਹਨਾਂ ਤੇ ਲਟਕ ਗਈ ਹੈ।
ਜੀ ਬੀਜੇਪੀ ਦੇ ਅਨੁਰਾਗ ਠਾਕੁਰ ਨੇ ਐਫ ਆਈ ਆਰ ਦਰਜ ਕਰਵਾਈ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਸ਼ੁਰੂ ਤੋਂ ਹੀ ਐਵੇਂ ਦੀਆਂ ਚਾਲਾਂ ਚੱਲਦੀ ਰਹਿੰਦੀ ਹੈ। ਪੁਲਿਸ ਦੇ ਵੱਲੋਂ ਇਹ ਦਾਅਵੇ ਕੀਤੇ ਗਏ ਹੈ ਕਿ ਜੋ ਵੀ ਹਮਲੇ ਵੱਧ ਰਹੇ ਨੇ, ਉਸ ਤੋਂ ਬਾਅਦ ਅਸੀਂ ਸਿਕਿਉਰਿਟੀ ਵਧਾ ਦਿੱਤੀ ਹੈ।
ਢੱਡਰੀਆਂ ਵਾਲੇ ਤੇ ਜਬਰ ਜਨਾਹ ਦਾ ਤੇ ਕਤਲ ਦਾ ਮਾਮਲਾ ਜਿਹੜਾ ਦਰਜ ਹੋਇਆ ਸੀ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਸੀਬੀਆਈ ਜਾਂਚ ਨਹੀਂ ਕਰੇਗਾ। ਦੂਜੇ ਪਾਸੇ Rahul Gandhi ਤੇ ਵੀ ਐਫ ਆਈ ਆਰ ਦਰਜ ਹੋਈ। ਤੀਜੇ ਪਾਸੇ ਪੰਜਾਬ ਦੇ ਵਿੱਚ ਲਗਾਤਾਰ ਘਾਤਕ ਹਮਲੇ ਹੋ ਰਹੇ ਨੇ, ਥਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਅਜਿਹੇ ਸਾਰੇ ਮਾਮਲਿਆਂ ਤੇ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਸਭ ਤੋਂ ਵੱਡਾ ਮਾਮਲਾ ਢੱਡਰੀਆਂ ਵਾਲੇ ਦਾ, ਜਿਸ ਤਰੀਕੇ ਦੇ ਨਾਲ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹ ਮੁਸ਼ਕਲਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ, ਹੁਣ ਇਸ ਮਾਮਲੇ ਦੇ ਵਿੱਚ ਇਹ ਕਹਿ ਸਕਦੇ ਆ ਕਿ ਇੱਕ ਨਵਾਂ ਮੋੜ ਆਇਆ ਹੈ।
ਜੀ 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 ਹਾਂ, ਬਿਲਕੁਲ। ਆਪਾਂ ਦੇਖਿਆ ਕਿ ਜੋ ਪਟੀਸ਼ਨ ਕੁੜੀ ਦੇ ਪਰਿਵਾਰ ਵੱਲੋਂ ਕੀਤੀ ਗਈ ਸੀ, ਜਿਸ ਤੇ ਜਿਸ ਦਾ ਇਲਜ਼ਾਮ ਹੈ ਕਿ ਉਹਨਾਂ ਦਾ ਇਲਜ਼ਾਮ ਹੈ ਕਿ ਢੱਡਰੀਆਂ ਵਾਲਿਆਂ ਨੇ ਜੋ ਕਤਲ ਕੁੜੀ ਨੂੰ ਮਾਰਨ ਦੀ ਕੋਸ਼ਿਸ਼ ਜੋ ਕੀਤੀ ਸੀ, ਇਹ ਉਹਨਾਂ ਦੇ ਇਲਜ਼ਾਮ ਸੀ ਤੇ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਐਸਆਈਟੀ ਦਾ ਗਠਨ ਜਾਂ ਫਿਰ ਸੀਬੀਆਈ ਜਾਂਚ ਦੀ ਮੰਗ ਰੱਖੀ ਸੀ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ।
ਹੂੰ
ਪਰ ਹਾਈ ਕੋਰਟ ਨੇ ਕਹਿ ਦਿੱਤਾ ਹੈ ਕਿ ਪਹਿਲਾਂ ਪਟਿਆਲਾ ਪੁਲਿਸ ਜਾਂਚ ਕਰੇਗੀ, ਜੇਕਰ ਲੱਗਦਾ ਹੈ ਕਿ ਖਾਮੀ ਹੈ ਜਾਂਚ ਦੇ ਵਿੱਚ, ਸਹੀ ਤਰੀਕੇ ਨਾਲ ਜਾਂਚ ਨਹੀਂ ਕੀਤੀ ਜਾ ਰਹੀ ਤੇ ਸਹੀ ਨਹੀਂ ਕੀਤਾ ਜਾ ਰਿਹਾ ਸਭ ਕੁਝ, ਤਾਂ ਉਸ ਤੋਂ ਬਾਅਦ ਜੋ ਮੈਜਿਸਟ੍ਰੇਟ ਨੇ ਉਹ ਜਾਣਕਾਰੀ ਦੇਣਗੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਜੋ ਹੈ ਉਸ ਤੋਂ ਬਾਅਦ ਸੀਬੀਆਈ ਦੇ ਗਠਨ ਜਾਂ ਐਸਆਈਟੀ ਬਾਰੇ ਸੋਚੇਗਾ। ਪਰ ਪਹਿਲਾਂ ਪਟਿਆਲਾ ਪੁਲਿਸ ਦੇ ਸਿਰ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਮਾਮਲਾ ਬਹੁਤ ਪੁਰਾਣਾ ਹੈ ਕਿਉਂਕਿ ਦੋ ਹਜ਼ਾਰ ਬਾਰਾਂ ਦਾ ਮਾਮਲਾ ਹੈ ਤੇ ਹੁਣ ਸਬੂਤ ਇਕੱਠੇ ਕਰਨੇ, ਜਾਂਚ ਵੀ ਲੰਬੀ ਕਰਨੀ ਥੋੜਾ ਹੋਰ ਔਖਾ ਹੋ ਜਾਂਦਾ ਹੈ ਕੰਮ, ਕਿਉਂਕਿ ਦੋ ਹਜ਼ਾਰ ਬਾਰਾਂ ਦਾ ਮਾਮਲਾ ਦੋ ਹਜ਼ਾਰ ਚੌਵੀ ਚੱਲ ਰਿਹਾ ਹੈ, ਬਾਰਾਂ ਸਾਲ ਪੁਰਾਣਾ ਮਾਮਲਾ ਆਪਾਂ ਕਹਿ ਸਕਦੇ ਹਾਂ।
ਹੂੰ ਬਿਲਕੁਲ। ਹੂੰ
ਤੇ ਇਲਜ਼ਾਮ ਉਦੋਂ ਵੀ ਲੱਗੇ ਸੀ, ਲੇਕਿਨ ਉਦੋਂ ਮਾਮਲਾ ਜੋ ਹੈ ਨਹੀਂ ਵਧਿਆ ਸੀ ਇੰਨਾ। ਲੇਕਿਨ ਅਚਾਨਕ ਜੋ ਕੁੜੀ ਦਾ ਪਰਿਵਾਰ ਸਾਹਮਣੇ ਆਉਂਦਾ ਹੈ, ਉਹਨਾਂ ਦੇ ਵੱਲੋਂ ਜੋ ਹੈ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਕਿ ਕੁੜੀ ਨਾਲ ਪਹਿਲਾਂ ਜਬਰ ਜਨਾਹ ਕੀਤਾ ਗਿਆ, ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਜੋ ਪਰਮੇਸ਼ਵਰ ਦਵਾਰ ਡੇਰਾ ਹੈ ਜੋ ਉੱਥੇ ਉਹਦੇ ਬਾਹਰ ਜੋ ਹੈ ਕੁੜੀ ਨੂੰ ਜ਼ਹਿਰ ਦੇ ਦਿੱਤਾ ਗਿਆ, ਜ਼ਹਿਰੀਲਾ ਪਦਾਰਥ ਦਿੱਤਾ ਗਿਆ। ਪਰਿਵਾਰ ਦਾ ਕਹਿਣਾ ਤੇ ਪਰਿਵਾਰ ਨੇ ਇਹ ਵੀ ਦਾਅਵੇ ਕੀਤੇ ਸੀ ਕਿ ਕੁੜੀ ਨੂੰ ਪਤਾ ਲੱਗ ਗਿਆ ਸੀ ਕਿ ਹੋਰ ਵੀ ਕੁੜੀਆਂ ਦੇ ਨਾਲ ਉਹ ਐਵੇਂ ਦੀਆਂ ਚੀਜ਼ਾਂ ਕਰਦਾ ਸੀ, ਜਿਸ ਤੋਂ ਬਾਅਦ ਉਹ ਖੁਲਾਸਾ ਕਰਨ ਜਾ ਰਹੀ ਸੀ, ਲੇਕਿਨ ਇਸ ਤੋਂ ਪਹਿਲਾਂ ਹੀ ਕੁੜੀ ਨੇ ਜੋ ਹੈ ਦਮ ਤੋੜ ਦਿੱਤਾ ਤੇ ਪਰਿਵਾਰ ਨੂੰ ਇਨਫੋਰਮ ਵੀ ਕਰ ਦਿੱਤਾ ਸੀ ਉਹਨੇ ਕਿ ਮੈਨੂੰ ਸਭ ਪਤਾ ਲੱਗ ਗਿਆ, ਮੈਂ ਭੇਤ ਖੋਲਣ ਵਾਲੀ ਹਾਂ।
ਹੂੰ
ਉਹ ਨਿਡਰ ਹੋ ਕੇ ਅੱਗੇ ਵਧਣ ਵਾਲੀ ਸੀ, ਲੇਕਿਨ ਇਸ ਤੋਂ ਪਹਿਲਾਂ ਹੀ ਉਸਨੇ ਦਮ ਤੋੜ ਦਿੱਤਾ। ਤੇ ਇਸ ਮਾਮਲੇ ਦੀ ਸੱਚਾਈ ਕੀ ਹੈ, ਦੋਵੇਂ ਆਪਣਾ ਆਪਣਾ ਪੱਖ ਰੱਖ ਰਹੇ ਨੇ, ਲੇਕਿਨ ਜਾਂਚ ਤੋਂ ਬਾਅਦ ਹੀ ਅਸਲੀ ਸੱਚਾਈ ਕੀ ਉਹ ਪਤਾ ਲੱਗੇਗੀ। ਲੇਕਿਨ ਇਸ ਤੇ ਢੱਡਰੀਆਂ ਵਾਲੇ ਦਾ ਵੀ ਉਸੇ ਦਿਨ ਬਿਆਨ ਆਪਾਂ ਸੁਣਿਆ ਸੀਗਾ, ਉਹ ਵੀ ਆਇਆ ਸੀ, ਉਹ ਕਹਿੰਦੇ ਸੀ ਕਿ ਮੈਂ ਬਿਲਕੁਲ ਨਿਰਦੋਸ਼ ਹਾਂ, ਕੋਈ ਵੀ ਜਾਂਚ ਕਰ ਲਓ, ਹਰ ਜਾਂਚ ਲਈ ਤਿਆਰ ਹਾਂ, ਮੈਂ ਪੂਰਾ ਸਮਰਥਨ ਕਰਾਂਗਾ।
ਜੀ ਬਿਲਕੁਲ। ਹੂੰ
ਤੇ ਹੁਣ ਇਹ ਮਾਮਲਾ ਜੋ ਹੈ ਹਾਈ ਕੋਰਟ 'ਚ ਗਿਆ ਸੀ, ਪਰ ਸੀਬੀਆਈ ਜਾਂਚ ਨਹੀਂ ਹੋਏਗੀ, ਪਹਿਲਾਂ ਪਟਿਆਲਾ ਪੁਲਿਸ ਜਾਂਚ ਕਰੇਗੀ, ਇਹ ਹਾਈ ਕੋਰਟ ਦੇ ਹੁਕਮ ਨੇ।
ਬਿਲਕੁਲ ਸੁਪ੍ਰਿਆ, ਦੂਜੇ ਪਾਸੇ ਆਪਾਂ ਗੱਲਬਾਤ ਕਰ ਰਹੇ ਸੀ ਕਿ Rahul Gandhi ਜੋ ਕਹਿ ਸਕਦੇ ਹਾਂ ਕਿ ਗ੍ਰਿਫਤਾਰ ਹੋ ਸਕਦੇ ਨੇ, ਉਹਨਾਂ ਤੇ ਮਾਮਲਾ ਦਰਜ ਹੋ ਗਿਆ।
ਜੀ ਜੀ
Rahul Gandhi ਲਗਾਤਾਰ ਬੀਜੇਪੀ ਤੇ ਨਿਸ਼ਾਨੇ ਬੜੇ ਸਾਧਦੇ ਨੇ, ਪਰ ਉਸ ਦੇ ਵਿਚਕਾਰ ਹੁਣ ਗ੍ਰਿਫਤਾਰੀ ਦੀ ਤਲਵਾਰ ਕਹਿ ਸਕਦੇ ਉਹਨਾਂ ਤੇ ਲਟਕ ਗਈ ਹੈ।
ਜੀ ਜੀ ਬਿਲਕੁਲ, ਕਿਉਂਕਿ ਕੱਲ ਆਪਾਂ ਦੇਖਿਆ ਸੀ ਸੰਸਦ ਦੇ ਬਾਹਰ ਹੰਗਾਮਾ ਦੋ ਤਿੰਨ ਦਿਨਾਂ ਤੋਂ ਚੱਲ ਰਿਹਾ, ਕਿਉਂਕਿ ਅਮਿਤ ਸ਼ਾਹ ਦੇ ਵੱਲੋਂ, ਕਾਂਗਰਸ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੇ ਅੰਬੇਦਕਰ ਦੀ ਜੋ ਹੈ ਬੇਇੱਜ਼ਤੀ ਕੀਤੀ ਹੈ, ਉਹਨਾਂ ਦੇ ਉਹਨਾਂ ਦਾ ਸਤਿਕਾਰ ਨਹੀਂ ਕੀਤਾ ਉਹਨਾਂ ਨੇ, ਤੇ ਇਸ ਤੇ ਕਾਂਗਰਸ ਪ੍ਰਦਰਸ਼ਨ ਕਰ ਰਹੀ ਸੀ।
ਹੂੰ ਹੂੰ
ਇਸ ਦੌਰਾਨ ਬੀਜੇਪੀ ਤੇ ਕਾਂਗਰਸ ਆਮੋ ਸਾਹਮਣੇ ਹੁੰਦੇ ਨਜ਼ਰ ਆਏ ਸੀ ਤੇ ਕਾਂਗਰਸ ਜੋ ਬੀਜੇਪੀ ਦਾ ਦਾਅਵਾ ਸੀ ਕਿ ਉਹਨਾਂ ਦੇ ਜੋ ਦੋ ਐਮਪੀ ਘਾਇਲ ਹੋਏ ਸੀ, ਉਹਨਾਂ ਦੇ ਵਿੱਚੋਂ ਇੱਕ ਦੇ ਸਿਰ ਤੇ ਗੰਭੀਰ ਸੱਟ ਲੱਗੀ ਸੀ, ਅਜੇ ਵੀ ਹਸਪੀਟਲ ਦੇ ਵਿੱਚ ਨੇ, ਉਹਨਾਂ ਦੀ ਸਥਿਤੀ ਨਾਜ਼ੁਕ ਹੈ।
ਹੂੰ
ਤੇ ਕਿਹਾ ਜਾ ਰਿਹਾ ਸੀ ਕਿ Rahul Gandhi ਨੇ ਇੱਕ ਨੂੰ ਧੱਕਾ ਦਿੱਤਾ ਜੋ ਉਹਨਾਂ ਦੇ ਉੱਤੇ ਡਿੱਗ ਗਿਆ, ਤੇ ਇਸ ਮਾਮਲੇ ਨੂੰ ਲੈ ਕੇ ਬੀਜੇਪੀ ਦੇ ਅਨੁਰਾਗ ਠਾਕੁਰ ਨੇ ਐਫ ਆਈ ਆਰ ਦਰਜ ਕਰਵਾਈ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਸ਼ੁਰੂ ਤੋਂ ਹੀ ਐਵੇਂ ਦੀਆਂ ਚਾਲਾਂ ਚੱਲਦੀ ਰਹਿੰਦੀ ਹੈ ਇਸ ਮਾਮਲੇ ਤੇ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਕਾਂਗਰਸ ਵੀ ਮਾਮਲਾ ਦਰਜ ਕਰਵਾਉਣ ਦਾ ਸੋਚ ਰਹੀ ਹੈ, ਤੇ ਇਸ ਤੇ ਉਹਨਾਂ ਨੇ ਕਿਹਾ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ, ਜਿਵੇਂ ਦੀ ਆਪਣੀ ਕਹਾਵਤ ਹੈ, ਨਾ।
ਹੂੰ ਜੀ
ਤੇ ਇਸ ਤੇ ਹੁਣ ਐਫ ਆਈ ਆਰ ਦਰਜ ਹੋ ਗਈ ਹੈ ਵੱਖ-ਵੱਖ ਧਾਰਾਵਾਂ ਤਹਿਤ, ਤੇ ਇਹ ਵੀ ਸ਼ੱਕ ਜਤਾਇਆ ਜਾ ਰਿਹਾ, ਖਦਸ਼ਾ ਜਤਾਇਆ ਜਾ ਰਿਹਾ ਕਿ ਗ੍ਰਿਫਤਾਰੀ ਹੋ ਸਕਦੀ ਹੈ, ਤਲਵਾਰ ਲਟਕ ਰਹੀ ਹੈ।
ਬਿਲਕੁਲ।
ਤੇ ਦੱਸਦੇ ਕਿ ਇਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਅਨੁਰਾਗ ਠਾਕੁਰ ਨੇ ਕਿ Rahul Gandhi ਦੀ ਮਾਮਲੇ ਤੋਂ ਬਾਅਦ ਵੀ ਆਪਣੀ ਹੇਕੜੀ ਨਹੀਂ ਛੱਡੀ ਉਹਨਾਂ ਨੇ, ਆਪਣਾ ਹੋਮਾ ਨਹੀਂ ਛੱਡਿਆ ਤੇ ਉਹ ਮਿਲਣ ਵੀ ਨਹੀਂ ਪਹੁੰਚੇ ਐਮਪੀ ਨੂੰ, ਇਹ ਕਿਹਾ ਜਾ ਰਿਹਾ ਹੈ।
ਹੂੰ
ਈਵਨ ਕਿ ਨਰਿੰਦਰ ਮੋਦੀ ਨੇ ਫੋਨ ਤੇ ਗੱਲਬਾਤ ਕੀਤੀ ਸੀ, ਪੀਐਮ ਮੋਦੀ ਨੇ ਉਹਨਾਂ ਨਾਲ, ਸ਼ਿਵਰਾਜ ਸਿੰਘ ਚੌਹਾਨ ਹਸਪੀਟਲ ਪਹੁੰਚੇ ਸੀ।
ਬਿਲਕੁਲ।
ਤੇ ਅੱਜ ਵੀ ਦੇਖਣ ਨੂੰ ਮਿਲਿਆ ਕਿ ਕਾਂਗਰਸ ਪ੍ਰਦਰਸ਼ਨ ਕਰ ਰਹੀ ਹੈ ਉਸੇ ਮਾਮਲੇ ਨੂੰ ਲੈ ਕੇ।
ਹੂੰ
ਦੂਜੇ ਪਾਸੇ ਬੀਜੇਪੀ ਹੁਣ Rahul Gandhi ਦੇ ਖਿਲਾਫ ਸੰਸਦ ਦੇ ਬਾਹਰ ਸੇਮ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਤੇ ਇੱਕ ਦੂਜੇ ਦੇ ਖਿਲਾਫ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ।
ਬਿਲਕੁਲ ਸੁਪ੍ਰਿਆ, ਉਸ ਦੇ ਨਾਲ ਹੀ ਸੁਪ੍ਰਿਆ, ਪੰਜਾਬ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਗੈਂਗਸਟਰਾਂ ਦੇ ਨਿਸ਼ਾਨੇ ਤੇ ਆ, ਖਾਸ ਕਰਕੇ ਅੰਮ੍ਰਿਤਸਰ, ਅਜਨਾਲਾ, ਤਰਨਤਾਰਨ ਬਾਰਡਰ ਏਰੀਆ ਵੀ ਹੈ, ਪਰ ਦੂਜੇ ਪਾਸੇ ਲਗਾਤਾਰ ਚਾਹੇ ਉਹ ਆਰਡੀਐਕਸ ਹੋਵੇ, ਗ੍ਰਨੇਡ ਹੋਵੇ, ਬੰਬ ਹਮਲਾ ਹੋਵੇ, ਉਸ ਦੇ ਵਿੱਚ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਜੀ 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 ਜੀ
ਲਗਾਤਾਰ ਮੌਕੇ ਤੇ ਜ਼ਿੰਮੇਵਾਰੀ ਵੀ ਗੈਂਗਸਟਰਾਂ ਦੇ ਵੱਲੋਂ ਲਈ ਜਾਂਦੀ ਹੈ, ਪਰ ਇਸ ਦੇ ਵਿਚਕਾਰ ਕਿਤੇ ਨਾ ਕਿਤੇ ਪੁਲਿਸ ਡਰੀ ਹੋਈ ਵੀ ਨਜ਼ਰ ਆ ਰਹੀ ਹੈ, ਤਾਂ ਲਗਾਤਾਰ ਗ੍ਰਨੇਡ ਹਮਲੇ ਵੀ ਹੋ ਰਹੇ ਨੇ।
ਜੀ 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 ਤਾਜ਼ਾ ਮਾਮਲਾ ਕੱਲ ਆਇਆ ਸੀ, ਆਪਾਂ ਸੁਣਿਆ ਹੀ ਸੀ ਗੁਰਦਾਸਪੁਰ ਦੇ ਵਿੱਚ ਗ੍ਰੇਨੇਡ ਹਮਲਾ ਹੋਇਆ ਸੀ। ਇਸ ਤੋਂ ਪਹਿਲਾਂ ਵੀ ਗੁਰਦਾਸਪੁਰ ਦੇ ਵਿੱਚ ਤੇਰਾਂ ਦਸੰਬਰ ਨੂੰ ਹੋਇਆ ਸੀ, ਅਜੇ ਤੱਕ ਉਹ ਮਾਮਲਾ ਵੀ ਨਹੀਂ ਸੁਲਝ ਸਕਿਆ, ਸਬੂਤ ਉਹਦੇ ਵਿੱਚ ਵੀ ਇਕੱਠੇ ਨਹੀਂ ਹੋਏ ਤੇ ਦੂਜਾ ਹਮਲਾ ਹੋ ਜਾਂਦਾ ਹੈ।
ਹੂੰ ਹੂੰ ਬਿਲਕੁਲ।
ਤਾਂ ਪੁਲਿਸ ਵੀ ਘਬਰਾਈ ਹੋਈ ਹੈ, ਕਿਉਂਕਿ ਪੁਲਿਸ ਦੇ ਵੱਲੋਂ ਇਹ ਦਾਅਵੇ ਕੀਤੇ ਗਏ ਹੈ ਕਿ ਜੋ ਵੀ ਹਮਲੇ ਵੱਧ ਰਹੇ ਨੇ ਉਸ ਤੋਂ ਬਾਅਦ ਅਸੀਂ ਸਿਕਿਉਰਿਟੀ ਵਧਾ ਦਿੱਤੀ ਹੈ, ਐਸਐਸਪੀ ਅਚਨਚੇਤ ਦੌਰਾ ਕਰ ਰਹੇ ਨੇ, ਪ੍ਰਬੰਧ ਵਧਾ ਦਿੱਤੇ ਗਏ ਨੇ, ਲੇਕਿਨ ਉਸ ਤੋਂ ਬਾਅਦ ਜਦੋਂ ਹਮਲੇ ਹੁੰਦੇ ਨੇ ਤਾਂ ਵੱਡੇ ਸਵਾਲ ਖੜੇ ਹੁੰਦੇ ਨੇ ਤੇ ਇਸ ਦੀ ਜ਼ਿੰਮੇਵਾਰੀ ਵੀ ਲੈ ਲਈ ਗਈ ਹੈ।
ਹੂੰ ਹੂੰ
ਜਿਹੜੀ ਕੇ ਕੇ ਜ਼ੈਡ ਐਫ ਹੈ, ਖਾਲਸਾ ਖਾਲਿਸਤਾਨ ਜ਼ਿੰਦਾਬਾਦ ਫੋਰਸ, ਉਹਨਾਂ ਦੇ ਵੱਲੋਂ ਪੋਸਟ ਪਾਈ ਗਈ ਕਿ ਅਸੀਂ ਹਮਲਾ ਕੀਤਾ ਹੈ ਤੇ ਜ਼ਿੰਮੇਵਾਰੀਆਂ ਤਾਂ ਨਾਲ ਦੀ ਨਾਲ ਲੈ ਲਈਆਂ ਜਾਂਦੀਆਂ ਨੇ, ਪਰ ਅਜੇ ਤੱਕ ਉਹਨਾਂ ਮਾਮਲਿਆਂ ਦੇ ਵਿੱਚ ਕਾਰਵਾਈ ਹੁੰਦੀ ਨਹੀਂ ਨਜ਼ਰ ਆ ਰਹੀ, ਗ੍ਰਿਫਤਾਰੀ ਹੁੰਦੀ ਨਜ਼ਰ ਨਹੀਂ ਆ ਰਹੀ ਹੈ, ਕਿਉਂਕਿ ਆਪਾਂ ਦੇਖਿਆ ਕਿ ਪੱਚੀ ਦਿਨਾਂ ਦੇ ਵਿੱਚ ਸੱਤਵਾਂ ਹਮਲਾ ਹੈ।
ਹੂੰ ਹੂੰ
ਸੱਤਵਾਂ ਹਮਲਾ ਕਿੱਡੀ ਵੱਡੀ ਗੱਲ ਹੈ, ਸੋਚਣ ਵਾਲੀ ਗੱਲ ਹੈ। ਇਸ ਤੇ ਲਗਾਤਾਰ ਆਪਾਂ ਦੇਖਿਆ ਕਿ ਵਿਰੋਧੀ ਵੀ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ ਕਿ ਪੁਲਿਸ ਪ੍ਰਸ਼ਾਸਨ ਕਰ ਕੀ ਰਿਹਾ ਹੈ। ਦੇਖਿਆ ਜਾਵੇ ਕਿ ਪੁਲਿਸ ਸੁਚੇਤ ਸੀ, ਕਿਉਂਕਿ ਪੱਚੀ ਦਿਨਾਂ ਦੇ ਵਿੱਚ ਸੱਤਵਾਂ ਹਮਲਾ ਹੈ, ਹਾਈ ਅਲਰਟ ਤੇ ਸੀ ਪੁਲਿਸ, ਉਸ ਦੇ ਬਾਵਜੂਦ ਵੀ ਐਡਾ ਵੱਡਾ ਹਮਲਾ ਹੋ ਜਾਣਾ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਸਹਿਮ ਵੀ ਹੈ।
ਬਿਲਕੁਲ। ਬਿਲਕੁਲ ਸੁਪ੍ਰਿਆ, ਇਸ ਦੇ ਨਾਲ ਹੀ ਆਪਾਂ ਕਵਾਂਗੇ ਜਿਵੇਂ ਇਸਲਾਮਾਬਾਦ ਦੇ ਵਿੱਚ ਥਾਣੇ ਦੇ ਬਾਹਰ ਹਮਲਾ ਹੋਇਆ ਸੀ, ਕੱਲ ਇੱਕ ਆਡੀਓ ਵੀ ਵਾਇਰਲ ਹੋਈ ਜਿਸ ਦੇ ਵਿੱਚ ਜੀਵਨ ਫੌਜੀ ਹੈ ਜਿਹੜਾ ਉਸਨੇ ਜ਼ਿੰਮੇਵਾਰੀ ਲਈ, ਪਰ ਉਸ ਦੇ ਵਿੱਚ ਉਹ ਧਮਕੀਆਂ ਦਿੰਦਾ ਸਿੱਧਾ ਨਜ਼ਰ ਆਇਆ।
ਜੀ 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 ਹੂੰ ਜੀ ਬਿਲਕੁਲ ਹੂੰ
ਪੰਜਾਬ ਪੁਲਿਸ ਹੋਵੇ ਚਾਹੇ ਉਹ ਨਰਾਇਣ ਸਿੰਘ ਚੌੜਾ ਦੀ ਪੱਗ ਲਾਹੁਣ ਵਾਲਾ ਬੰਦਾ ਹੋਵੇ, ਖਾਸ ਕਰਕੇ ਅਕਾਲੀ, ਕਿਉਂਕਿ ਨਰਾਇਣ ਸਿੰਘ ਚੌੜਾ ਜੀਵਨ ਫੌਜੀ ਦੇ ਇਲਾਕੇ ਦਾ ਹੈ, ਡੇਰਾ ਬਾਬਾ ਨਾਨਕ ਦਾ, ਪਰ ਉਸ ਦੇ ਵਿਚਕਾਰ ਉਹ ਗੈਂਗਸਟਰ ਜੀਵਨ ਫੌਜੀ, ਕਿਉਂਕਿ ਉਹਨੇ ਪਰ ਪਹਿਲੇ ਸੱਤ ਸਾਲ ਫੌਜ ਦੀ ਜੌਬ ਵੀ ਕੀਤੀ ਹੈ, ਉਸਦੇ ਪਰਿਵਾਰ ਨੂੰ ਵੀ ਚੁੱਕਿਆ ਗਿਆ, ਪਰ ਉਹ ਫਿਰ ਤੋਂ ਦੁਬਾਰਾ ਧਮਕੀਆਂ ਦੇ ਰਿਹਾ ਹੈ।
ਜੀ ਬਿਲਕੁਲ ਜੀ ਜੀ ਬਿਲਕੁਲ, ਕਿਤੇ ਨਾ ਕਿਤੇ ਉਹਦਾ ਗੁੱਸਾ ਜੋ ਹੈ, ਗੁੱਸੇ ਦੇ ਕਰਕੇ ਉਹਨੇ ਹਮਲਾ ਕਰਾਇਆ ਤੇ ਧਮਕੀਆਂ ਵੀ ਦਿੱਤੀਆਂ ਕਿ ਕਿਤੇ ਵੀ ਚੱਲ ਜਾਓ, ਕੋਈ ਵੀ ਕੰਧਾਂ ਬਣਾ ਲਓ, ਤੁਸੀਂ ਮੇਰੇ ਤੋਂ ਬਚ ਨਹੀਂ ਸਕਦੇ, ਮੈਂ ਹੁਣ ਹਮਲੇ ਕਰਨੇ ਆ।
ਹੂੰ ਹੂੰ
ਉਹਨੇ ਪਹਿਲਾਂ ਹੀ ਦੱਸ ਦਿੱਤਾ ਕਿ ਹੁਣ ਹਮਲੇ ਕਰਾਂਗਾ।
ਹੂੰ
ਤੇ ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਨੂੰ ਜੋ ਖੂਫੀਆ ਏਜੰਸੀਆਂ ਨੇ ਆਪਣੀਆਂ, ਉਹਨਾਂ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਹਮਲੇ ਹੋਣਗੇ, ਲੇਕਿਨ ਹਮਲਿਆਂ ਦੇ ਲਈ ਪੁਲਿਸ ਤਿਆਰ ਵੀ ਸੀ, ਲੇਕਿਨ ਫਿਰ ਵੀ ਹਮਲੇ ਹੋ ਜਾਂਦੇ ਨੇ।
ਹੂੰ ਬਿਲਕੁਲ ਬਿਲਕੁਲ, ਤਾਂ ਲਗਾਤਾਰ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਵਿਗੜਦੀ ਜਾ ਰਹੀ ਹੈ, ਤਾਂ ਦੂਜੇ ਪਾਸੇ ਸਿਆਸਤ ਵੀ ਭਖੀ ਹੋਈ ਹੈ ਤੇ ਨਾਲ ਹੀ ਢੱਡਰੀਆਂ ਵਾਲਿਆਂ ਦੀ ਜੇਕਰ ਗੱਲ ਕਰੀਏ ਤੇ Rahul Gandhi ਦੀ ਗੱਲ ਕਰੀਏ, ਲਗਾਤਾਰ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਰਿਹਾ ਹੈ।